ਅੱਡ ਅੱਡ ਵਿਚਾਰਧਾਰਾ ਵਾਲੇ ਬੰਦਿਆਂ ਨੂੰ ਜਦੋਂ ਇੱਕੋ ਹੀ ਥਾਂ ਤੇ ਬੰਦ ਕੀਤਾ ਜਾਂਦਾ, ਕੀ ਇਹ ਜਾਣਬੁੱਝ ਕੇ ਕੀਤਾ ਗਿਆ ਸਾਰਾ?
ਇਹ ਉਹਨੂੰ ਭੜਕਾਉਂਦੇ ਰਹਿੰਦੇ ਸੀ Sandeep Singh Sunny ਨੂੰ। ਇਹ ਕਹਿੰਦੇ ਸੀ ਕਿ ਜੇ ਤੇਰੇ ਵਰਗਾ ਬੰਦਾ ਜਦੋਂ ਅਸੀਂ ਸਰਵਿਸ ਸੀ, ਜੇ ਸਾਨੂੰ ਮਿਲਿਆ ਹੁੰਦਾ ਤਾਂ ਅਸੀਂ ਉਦੋਂ ਦਾ ਕਦੋਂ ਦਾ ਝੂਠਾ ਮੁਕਾਬਲਾ ਬਣਾ ਦੇਣਾ ਸੀ ਉਹਦਾ। ਤੂੰ ਬਚ ਗਿਆ ਕਿ ਇਸ ਟਾਈਮ ਅਸੀਂ ਮੌਕੇ ਤੇ ਸਰਵਿਸ ਦੇ ਵਿੱਚ ਨਹੀਂ ਹੈਗੇ। ਸਾਜ਼ਿਸ਼ ਦੇ ਤਹਿਤ ਇਹ ਹਮਲਾ ਭਾਈ ਸੰਦੀਪ ਸਿੰਘ ਤੇ ਕਰਵਾਇਆ ਗਿਆ, ਜਿਹਦੀ ਜਵਾਬੀ ਕਾਰਵਾਈ ਦੇ ਵਿੱਚ ਸੂਬਾ ਸਿੰਘ ਆ ਜਿਹੜਾ ਉਹ ਸੋਧਾ ਲੱਗ ਗਿਆ।
ਇੱਕ ਵਾਰ ਜਦੋਂ ਉਹ ਲੜਾਈ ਹੋ ਜਾਂਦੀ ਹੈ ਇਹਨਾਂ ਪੁਲਿਸ ਇੰਸਪੈਕਟਰਾਂ ਦੇ ਨਾਲ, ਉਸ ਤੋਂ ਬਾਅਦ ਕਹਿੰਦੇ ਭਾਈ Sandeep Singh Sunny ਦੇ ਉੱਤੇ ਜਿਹੜੇ ਮੌਜੂਦਾ ਪੁਲਿਸ ਦੇ ਸੁਪਰਡੈਂਟ ਸੀ, ਜੇਲ੍ਹ ਸੁਪਰਡੈਂਟ ਸੀ, ਉਹਨਾਂ ਦੁਆਰਾ ਵੀ ਬਹੁਤ ਜ਼ਿਆਦਾ ਤਸ਼ੱਦਦ ਭਾਈ Sandeep Singh Sunny ਦੇ ਕੀਤਾ।
ਭਾਈ ਸੰਦੀਪ ਸਿੰਘ ਤਸ਼ੱਦਦ ਦੇ ਦੌਰਾਨ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ, ਪਰ ਜਿਹੜਾ ਇੱਕ ਐਸਪੀ ਦੱਸਿਆ ਜਾ ਰਿਹਾ ਕਿਸੇ ਝੂਠੇ ਮੁਕਾਬਲੇ ਵਿੱਚ ਸਜ਼ਾ ਯਾਫਤਾ ਅੰਦਰ, ਉਹ ਕਹਿੰਦੇ ਨੇ ਕੁਰਸੀ ਤੇ ਬੈਠ ਕੇ ਕੋਲੇ ਬਹਿ ਕੇ ਉਹਨੂੰ ਕੁਟਾਉਂਦਾ ਰਿਹਾ ਤੇ ਕਹਿੰਦਾ ਇਹਦੇ ਮੂੰਹੋਂ ਇਹਨੂੰ ਇੰਨਾ ਕੁੱਟੋ ਵੀ ਇਹ ਵਾਹਿਗੁਰੂ ਨਾ ਕਹੇ, ਇਹਦੀਆਂ ਚੀਕਾਂ ਨਿਕਲਣ। ਦਸ ਸਤੰਬਰ ਨੂੰ ਹੀ ਨਿਊਜ਼ ਚੈਨਲਾਂ ਤੇ ਸਰਕਾਰੀ ਪੱਖ ਦੇ ਤੌਰ ਤੇ ਇਹ ਨਿਊਜ਼ ਫਲੈਸ਼ ਹੋ ਗਈ ਕਿ ਭਾਈ Sandeep Singh Sunny ਨੇ ਇਹਨਾਂ ਇੰਸਪੈਕਟਰ ਮੁਲਾਜ਼ਮਾਂ ਤੇ ਹਮਲਾ ਕੀਤਾ ਹੈ। ਪਹਿਲੀ ਗੱਲ ਤਾਂ ਇਹ ਦੱਸੋ ਕਿ ਇਹ ਪੱਖ ਕਿਹਨੇ ਰੱਖਿਆ?
ਕੀ ਉਹਦੀਆਂ ਇਹ ਮਾੜੀਆਂ ਕਰਤੂਤਾਂ ਕਰਕੇ ਹੀ ਉਹਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀ? ਇਹ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਆਪ 'ਚ ਮਾਣ ਮਹਿਸੂਸ ਕਰਦਾ ਸੀ ਕਿ ਮੈਨੂੰ ਸੂਬਾ ਸਰਹੰਦ ਕਿਹਾ ਜਾਂਦਾ।
ਜਿਹੜਾ ਇੰਸਪੈਕਟਰ ਸੀ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਬੱਚੇ ਸ਼ਹੀਦ ਕੀਤੇ ਸੀ, ਮੈਂ ਖਾੜਕੂਆਂ ਦੇ ਬੱਚੇ ਸ਼ਹੀਦ ਕਰੂੰਗਾ। ਇੱਕ ਬਾਬਾ ਚਰਨ ਸਿੰਘ ਜੀ ਦੱਸੇ ਜਾਂਦੇ ਨੇ ਕਿ ਉਹਨਾਂ ਦਾ ਪੂਰਾ ਪਰਿਵਾਰ ਹੀ ਸ਼ਹੀਦ ਕੀਤਾ ਹੈ ਸੂਬਾ ਸਿੰਘ ਨੇ। ਬਹੁਤ ਹੀ ਜ਼ਾਲਮ ਪੁਲਿਸ ਅਫਸਰ ਸੀ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। Sandeep Singh Sunny ਜੋ ਕਿ ਸੁਧੀਰ ਸੂਰੀ ਹੱਤਿਆਕਾਂਡ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਹਨਾਂ ਦੇ ਨਾਲ ਪਿਛਲੇ ਦਿਨੀ ਜੋ ਘਟਨਾ ਵਾਪਰਦੀ ਹੈ, ਸੁਧੀਰ ਸੂਰੀ ਮਾਮਲੇ ਦੇ ਵਿੱਚ ਬੰਦ ਭਾਈ Sandeep Singh Sunny ਦੇ ਉੱਤੇ ਹਮਲਾ ਕੀਤਾ ਜਾਂਦਾ ਜੇਲ੍ਹ ਦੇ ਵਿੱਚ। ਪੁਲਿਸ ਅਧਿਕਾਰੀ ਜਿਹੜੇ ਤਿੰਨ ਸੀ, ਸੂਬੇ ਸਮੇਤ ਦੋ ਹੋਰ ਪੁਲਿਸ ਅਧਿਕਾਰੀ ਜਿਹੜੇ ਸਜ਼ਾ ਯਾਫਤਾ ਸੀ, ਉਹ ਜੇਲ੍ਹ ਦੇ ਵਿੱਚ ਬੰਦ ਸੀ। ਭਾਈ Sandeep Singh Sunny ਦੇ ਨਾਲ ਝਗੜਾ ਹੁੰਦਾ ਹੈ। ਝਗੜੇ ਤੋਂ ਬਾਅਦ ਭਾਈ Sandeep Singh Sunny ਦੇ ਉੱਤੇ ਜਿਹੜਾ ਕਿ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਮੈਡੀਕਲ ਕਰਾਉਣ ਦੀ ਗੱਲ ਆਉਂਦੀ ਆ ਜਾਂ ਫਿਰ ਪਰਿਵਾਰ ਦੇ ਵੱਲੋਂ ਭਾਈ Sandeep Singh Sunny ਨੂੰ ਮਿਲਣ ਦੀ ਗੱਲ ਆਉਂਦੀ ਹੈ, ਉਹ ਨਹੀਂ ਪੂਰ ਚਾੜੀ ਜਾਂਦੀ, ਨਹੀਂ ਪਰਿਵਾਰ ਨੂੰ ਮਿਲਣ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਰੋਸ ਪੈਦਾ ਹੁੰਦਾ ਹੈ, ਧਰਨਾ ਵੀ ਲਗਾਇਆ ਜਾਂਦਾ ਪਟਿਆਲਾ ਜੇਲ੍ਹ ਦੇ ਬਾਹਰ। ਅਤੇ ਹੁਣ ਮਾਮਲੇ ਦੇ ਵਿੱਚ ਅਪਡੇਟ ਕੀ ਹੈ, ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਈ ਤਲਵਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ? ਪਹਿਲੀ ਗੱਲ ਤਾਂ ਕਿ ਜਦੋਂ Sandeep Singh Sunny ਜਿਹੜੇ ਕਿ ਵਿਚਾਰਕ ਤੌਰ ਤੇ ਆਪਾਂ ਕਹਿ ਲਈਏ ਕਿ ਪੂਰੇ ਸਿੱਖ ਵਿਚਾਰਧਾਰਾ ਨੂੰ ਸਮਰਪਿਤ ਨੇ, ਤੇ ਦੂਜੇ ਪਾਸੇ ਜਿਹੜੇ ਬੰਦੇ ਸੂਬੇ ਸਰਹੰਦ ਵਰਗੇ ਜਿਹਨੇ ਜਿਹੜੇ ਉੱਥੇ ਬੰਦ ਕੀਤੇ ਗਏ ਪੁਲਿਸ ਅਧਿਕਾਰੀ ਸੀ, ਉਹਨਾਂ ਦੀ ਵਿਚਾਰਧਾਰਾ ਬਿਲਕੁਲ ਹੀ ਉਲਟ ਮੰਨੀ ਜਾਂਦੀ ਹੈ ਕਿ ਉਹਨਾਂ ਨੇ ਜਿਹੜਾ ਨੱਬੇ ਨੱਬੇ ਦਾ ਦਹਾਕਾ ਰਿਹਾ, ਅੱਸੀ ਤੋਂ ਲੈ ਕੇ ਨੱਬੇ ਦਾ ਦਹਾਕਾ ਰਿਹਾ, ਉਸ ਦੌਰਾਨ ਉਹਨਾਂ ਨੇ ਜੋ ਵੀ ਕੁਝ ਕੀਤਾ ਉਹਦੀ ਸਜ਼ਾ ਉਹ ਭੁਗਤ ਰਹੇ ਸੀ, ਤੇ ਉਹ ਕੰਮ ਜਿਹੜੇ ਉਹਨਾਂ ਨੇ ਕੀਤੇ ਸੀ ਉਹ ਬਿਲਕੁਲ ਹੀ ਸਿੱਖ ਵਿਚਾਰਧਾਰਾ ਦੇ ਉਲਟ ਸੀ, ਸਿੱਖਾਂ ਦੇ ਬਹੁਤ ਜ਼ਿਆਦਾ ਨੁਕਸਾਨ ਉਹਨਾਂ ਨੇ ਕੀਤਾ। ਤੇ ਦੂਜੇ ਪਾਸੇ Sunny, ਜਿਹਨੂੰ ਕੌਮ ਦਾ ਯੋਧਾ ਕਿਹਾ ਜਾਂਦਾ ਹੈ, Sunny ਇੱਕੋ ਹੀ ਅੱਡ ਅੱਡ ਵਿਚਾਰਧਾਰਾ ਵਾਲੇ ਬੰਦਿਆਂ ਨੂੰ ਜਦੋਂ ਇੱਕੋ ਹੀ ਥਾਂ ਤੇ ਬੰਦ ਕੀਤਾ ਜਾਂਦਾ, ਕੀ ਇਹ ਜਾਣਬੁੱਝ ਕੇ ਕੀਤਾ ਗਿਆ ਸਾਰਾ ਕੁਝ?
ਥੋੜ੍ਹਾ ਜਿਹਾ ਨਾ ਆਪਾਂ ਨੂੰ ਇਹ ਦੋਹੇ ਧਿਰਾਂ ਦੇ ਇਤਿਹਾਸ 'ਚ ਜਾਣਾ ਪਊਗਾ।
ਹੂੰ
ਜਦੋਂ ਸੁਧੀਰ ਸੂਰੀ ਇੱਥੇ ਪੰਜਾਬ ਦੇ ਵੱਡੀ ਗਿਣਤੀ ਸਿੱਖ ਆਬਾਦੀ ਜਾਂ ਪੰਜਾਬੀਆਂ ਦੀਆਂ ਧੀਆਂ ਭੈਣਾਂ ਬਾਰੇ ਮਾੜਾ ਬੋਲਦਾ ਸੀ, ਤਾਂ ਉਹਦੇ ਖਿਲਾਫ ਬਹੁਤ ਵਾਰੀ ਸਿੱਖ ਜਥੇਬੰਦੀਆਂ ਨੇ ਕਾਨੂੰਨੀ ਕਾਰਵਾਈ ਵੀ, ਦਰਖਾਸਤਾਂ ਵੀ ਦਿੱਤੀਆਂ, ਧਰਨੇ ਮੁਜ਼ਾਹਰੇ ਵੀ ਹੋਏ, ਪਰ ਮੌਕੇ ਦੇ ਪ੍ਰਸ਼ਾਸਨ ਨੇ, ਸਰਕਾਰਾਂ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਉਹਦੀ ਹਿੰਮਤ ਵੱਧਦੀ ਗਈ, ਉਹਦੀ ਬਕਵਾਸ ਦਿਨੋਂ ਦਿਨ ਹੋਰ ਘਟੀਆ ਹੁੰਦੀ ਗਈ।
ਹੂੰ
ਇਸੇ ਰੋਹ ਵਜੋਂ ਸਿਸਟਮ ਦੇ ਫੇਲੀਅਰ ਕਾਰਨ ਭਾਈ ਸੰਦੀਪ ਸਿੰਘ ਨੇ ਸੂਰੀ ਦਾ ਸੋਧਾ ਲਾਇਆ।
ਹੂੰ
ਠੀਕ ਹੈ, ਜੇ ਉਹਦੇ ਉੱਤੇ ਮੌਕੇ ਸਿਰ ਕੋਈ ਕਾਰਵਾਈ ਹੋ ਗਈ ਹੁੰਦੀ ਤਾਂ ਇਹ ਹਾਲਾਤ ਬਣਨੇ ਹੀ ਨਹੀਂ ਸੀ।
ਹੂੰ
ਦੂਜੀ ਗੱਲ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਭਾਈ ਸੰਦੀਪ ਸਿੰਘ ਦੇ ਭਰਾ ਜੋ ਮਨਦੀਪ ਸਿੰਘ ਨੇ ਸਾਨੂੰ ਉਹ ਵੀ ਦੱਸਦੇ ਰਹੇ ਉੱਥੇ ਜੇਲ੍ਹ ਦੇ ਬਾਹਰ ਧਰਨੇ ਵਿੱਚ ਕਿ ਸੁਧੀਰ ਸੂਰੀ ਦੇ ਸੋਧੇ ਤੋਂ ਪਹਿਲਾਂ ਭਾਈ ਸੰਦੀਪ ਸਿੰਘ ਤੇ ਕੋਈ ਛੋਟਾ ਮੋਟਾ ਕੇਸ ਵੀ ਨਹੀਂ ਸੀ, ਕਦੇ ਉਹਨਾਂ ਨੂੰ ਥਾਣੇ ਬੁਲਾਇਆ ਵੀ ਨਹੀਂ ਗਿਆ ਸੀ।
ਹੂੰ ਹੂੰ
ਬਿਲਕੁਲ ਸਾਫ਼ ਸੁਥਰੇ ਰਿਕਾਰਡ ਦਾ ਇੱਕ ਗੁਰਸਿੱਖ ਨੌਜਵਾਨ।
ਮਤਲਬ ਕਿ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਸੀ ਉਸ ਤੋਂ ਪਹਿਲਾਂ।
ਮੈਂ ਕਹਿੰਦਾ ਜੀ ਛੋਟਾ ਜਿਹਾ ਵੀ ਮੁਕੱਦਮਾ ਨਹੀਂ ਸੀ ਕੋਈ, ਕਿਸੇ ਨੇ ਕਦੇ ਉਹਨਾਂ ਖਿਲਾਫ ਕੋਈ ਦਰਖਾਸਤ ਵੀ ਨਹੀਂ ਦਿੱਤੀ ਸੀ। ਅੱਜ ਕੱਲ੍ਹ ਬਹੁਤ ਲੋਕ ਉਹਦੇ 'ਤੇ ਵੀ ਇਲਜ਼ਾਮ ਲਾਉਂਦੇ ਨੇ ਜੀ ਇਹ ਕਤਲ ਕਰਤੇ ਜੀ, ਇਹ ਕਾਤਲ ਨੇ, ਇਹ ਉਹ ਨੇ, ਇਹ ਨੇ, ਪਰ ਉਹ ਬਿਲਕੁਲ ਸਾਫ਼ ਸੁਥਰੇ ਇੱਕ ਆਪਣਾ ਗੁਰਸਿੱਖ ਨੌਜਵਾਨ ਆਪਣਾ ਕਾਰੋਬਾਰ ਕਰਨ ਵਾਲਾ ਸੀ। ਜਦੋਂ ਉਹਦੀ ਦੁਕਾਨ ਦੇ ਸਾਹਮਣੇ ਆ ਕੇ ਸੁਧੀਰ ਸੂਰੀ ਨੇ ਆ ਕੇ ਧਰਨਾ ਲਾਇਆ ਤਾਂ ਉਹ ਜੋ ਗਾਲਾਂ ਕੱਢਦਾ ਸੀ ਜਾਂ ਹੋਰ ਕੱਢਦਾ ਸੀ ਸੁਧੀਰ ਸੂਰੀ, ਉਹ ਚੀਜ਼ਾਂ ਸ- ਸੰਦੀਪ ਸਿੰਘ ਤੋਂ ਬਰਦਾਸ਼ਤ ਨਹੀਂ ਹੋਈਆਂ। ਚਲੋ ਉਹਨੇ ਉਹ ਕਾਂਡ ਕਰ ਦਿੱਤਾ।
ਹੂੰ
ਠੀਕ ਹੈ, ਇਹ ਤਾਂ ਹੋ ਗਈ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਦੀ ਗੱਲ।
ਜੀ।
ਦੂਜੀ ਧਿਰ ਇਸ ਮਾਮਲੇ 'ਚ ਹੈ ਉਹ ਪੁਲਿਸ ਵਾਲੇ, ਉਹ ਰਿਟਾਇਰਡ ਮੁਲਾਜ਼ਮ ਜਿਹੜੇ ਉਸ ਦਿਨ ਸੰਦੀਪ ਸਿੰਘ ਦੇ ਗਲ ਪਏ ਜਾਂ ਉਹਦੇ ਨਾਲ ਝਗੜਾ ਕਰਨਾ ਚਾਹੁੰਦੇ ਸੀ। ਇਹ ਜਿਹੜਾ ਸੂਬਾ ਸਿੰਘ ਇੰਸਪੈਕਟਰ ਸੀ, ਅੱਜ ਸੋਸ਼ਲ ਮੀਡੀਆ ਤੇ ਬਿਲਕੁਲ ਜੱਗ ਜ਼ਾਹਰ ਹੋ ਚੁੱਕਿਆ ਕਿ ਇਹ ਆਪਦੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਹੁੰਦਾ ਸੀ।
ਸਰਹੰਦ ਕਹਿਣ ਲੱਗ ਪਿਆ।
ਸੱਤ ਨੌਜਵਾਨਾਂ ਦੇ ਝੂਠੇ ਐਨਕਾਊਂਟਰ ਦੇ ਮਾਮਲੇ ਵਿੱਚ ਸੀਬੀਆਈ ਅਦਾਲਤ ਵੱਲੋਂ ਬੱਤੀ ਸਾਲ ਬਾਅਦ ਇਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ।
ਹੂੰ
ਪਹਿਲਾਂ ਤਾਂ ਇੱਥੇ ਛੋਟਾ ਜਿਹਾ ਹੀ ਗੱਲ ਵਿਚਾਰਨਯੋਗ ਹੈ, ਤੁਸੀਂ ਦੇਖੋ ਕਿ ਨੱਬੇ ਦੇ ਦਹਾਕੇ ਦੇ ਵਿੱਚ ਖਾੜਕੂ ਸਿੰਘਾਂ ਨੇ ਵਾਰਦਾਤਾਂ ਕੀਤੀਆਂ, ਨੱਬੇ ਦੇ ਦਹਾਕੇ ਦੇ ਨੇੜੇ ਤੇੜੇ ਹੀ ਝੂਠੇ ਪੁਲਿਸ ਮੁਕਾਬਲੇ ਹੋਏ।
ਹੂੰ ਹੂੰ
ਜਿਹੜੇ ਤਾਂ ਭਾਈ ਹਵਾਰਾ ਵਰਗੇ, ਭਾਈ ਤਾਰਾ ਵਰਗੇ ਸਿੰਘ ਨੇ, ਉਹ ਅੱਜ ਤਕਰੀਬਨ ਬੱਤੀ ਪੈਂਤੀ ਸਾਲ ਬਾਅਦ ਵੀ ਜੇਲ੍ਹਾਂ ਵਿੱਚ ਬੈਠੇ ਨੇ।
ਹੂੰ
ਜਿਹੜੇ ਇਹ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਨੇ ਝੂਠੇ ਮੁਕਾਬਲੇ ਕਰੇ, ਬੇਕਸੂਰ ਨੌਜਵਾਨ ਮਾਰੇ, ਉਹਨਾਂ ਨੂੰ ਸਜ਼ਾ ਹੋ ਰਹੀ ਹੈ ਬੱਤੀ ਸਾਲ ਬਾਅਦ, ਜਦੋਂ ਉਹਨਾਂ ਨੇ ਰਿਟਾਇਰਮੈਂਟ ਦੇ ਫੰਡ ਵੀ ਲੈ ਲਏ, ਉਹਨਾਂ ਨੇ ਪੈਨਸ਼ਨਾਂ ਵੀ ਲੈ ਲਈਆਂ, ਉਹਨਾਂ ਨੇ ਆਪਣੇ ਭਾਈ ਭਤੀਜੇ ਪੁੱਤ ਭਤੀਜੇ ਸਰਕਾਰੀ ਨੌਕਰੀਆਂ ਤੇ ਵੀ ਲਵਾ ਲਏ ਆਪਣੀ ਉਮਰ ਦੇ ਆਖਰੀ ਪੜਾਅ ਵਿੱਚ।
ਬੱਤੀ ਸਾਲ ਬਾਅਦ। ਮਤਲਬ ਉਹਨਾਂ ਨੂੰ ਸਜ਼ਾ ਵੀ ਉਹਨਾਂ ਦੀ ਮਰਜ਼ੀ ਮੁਤਾਬਕ ਮਿਲੀ ਹੈ ਕਿ ਹੁਣ ਅਸੀਂ ਸਜ਼ਾ ਲਈ ਤਿਆਰ ਹਾਂ, ਅਸੀਂ ਸਾਰਾ ਕੁਝ ਆਪਣਾ ਸਮੇਟ ਲਿਆ, ਸਾਰਾ ਕੁਝ ਅਸੀਂ ਆਪਣਾ ਖਾ ਖੱਟ ਲਿਆ ਤੇ ਹੁਣ ਅਸੀਂ ਸਜ਼ਾ ਕੱਟ ਸਕਦੇ ਹਾਂ।
ਜਿਹੜਾ ਇਹ ਸੂਬਾ ਸਿੰਘ ਇੰਸਪੈਕਟਰ ਹੈ, ਇਹਦੀ ਪਰੋਲ ਵੀ ਹੋ ਚੁੱਕੀ ਸੀ, ਇਹਨੇ ਪੰਜ ਸੱਤ ਦਿਨ ਬਾਅਦ ਜੇਲ੍ਹ ਵਿੱਚੋਂ ਰਿਹਾ ਹੋ ਜਾਣਾ ਸੀ।
ਹੂੰ। ਅੱਛਾ।
ਹੋ ਸਕਦਾ ਇਸੇ ਕਾਰਨ ਇਹਦਾ ਹੌਸਲਾ ਵਧਿਆ ਹੋਇਆ ਸੀ ਕਿ ਸਰਕਾਰੀ ਸਿਸਟਮ ਸਾਰਾ ਮੇਰੇ ਨਾਲ ਹੈ। ਜਿਹੜੇ ਨਾਲ ਅਮਰਜੀਤ ਸਿੰਘ ਇੱਕ ਸੀ, ਨਾਲ ਗੁਰਬਚਨ ਸਿੰਘ ਸੀ। ਭਾਈ ਸੰਦੀਪ ਸਿੰਘ ਦੇ ਭਰਾ ਦੇ ਦੱਸਣ ਮੁਤਾਬਕ ਇਹ ਉਹਨੂੰ ਭੜਕਾਉਂਦੇ ਰਹਿੰਦੇ ਸੀ Sandeep Singh Sunny ਨੂੰ।
ਹੂੰ।
ਇਹ ਕਹਿੰਦੇ ਸੀ ਕਿ ਜੇ ਤੇਰੇ ਵਰਗਾ ਬੰਦਾ ਜਦੋਂ ਅਸੀਂ ਸਰਵਿਸ ਸੀ, ਜੇ ਸਾਨੂੰ ਮਿਲਿਆ ਹੁੰਦਾ ਤਾਂ ਅਸੀਂ ਉਦੋਂ ਦਾ ਕਦੋਂ ਦਾ ਝੂਠਾ ਮੁਕਾਬਲਾ ਬਣਾ ਦੇਣਾ ਸੀ ਉਹਦਾ, ਤੂੰ ਬਚ ਗਿਆ ਕਿ ਇਸ ਟਾਈਮ ਅਸੀਂ ਮੌਕੇ ਤੇ ਸਰਵਿਸ ਦੇ ਵਿੱਚ ਨਹੀਂ ਹੈਗੇ।
ਅੱਛਾ।
ਭਾਈ ਸੰਦੀਪ ਸਿੰਘ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਸੀ।
ਹੂੰ।
ਇਹ ਇੱਕ ਗਰੁੱਪ ਬਣਾ ਕੇ ਤਾਸ਼ ਖੇਡਦੇ ਸੀ, ਰੌਲਾ ਰੱਪਾ ਪਾਉਂਦੇ ਸੀ, ਉਹਨੂੰ ਤਾਨੇ ਮਿਹਣੇ ਮਾਰਦੇ ਸੀ। ਇਸ ਕਰਕੇ ਭਾਈ ਮਨਦੀਪ ਸਿੰਘ ਦੇ ਦੱਸਣ ਮੁਤਾਬਕ ਜੇਲ੍ਹ ਪ੍ਰਸ਼ਾਸਨ ਨੂੰ, ਸੁਪਰੀਡੈਂਟ ਨੂੰ, ਡੀਜੀਪੀ ਜੇਲ੍ਹ ਨੂੰ ਉਹਨਾਂ ਨੇ ਪੱਤਰ ਵੀ ਲਿਖੇ, ਮਿਲ ਕੇ ਬੇਨਤੀਆਂ ਵੀ ਕੀਤੀਆਂ ਕਿ ਭਾਈ ਸੰਦੀਪ ਸਿੰਘ ਹੈ ਜੋ ਹਵਾਲਾਤੀ ਹੈ, ਇਹ ਜਿਹੜੇ ਮੁਜਰਮ ਨੇ ਇਹ ਕੈਦੀ ਨੇ, ਕੈਦੀ ਅਤੇ ਮੁਲਜ਼ਮ ਨੂੰ ਜੇਲ੍ਹ ਦੇ ਵਿੱਚ ਵੱਖੋ ਵੱਖਰੀਆਂ ਬੈਰਕਾਂ ਵਿੱਚ ਰੱਖਿਆ ਜਾਂਦਾ।
ਹੂੰ। ਹੂੰ। ਹੂੰ।
ਦੂਜਾ, ਇਹ ਵੱਖੋ ਵੱਖਰੀ ਸੋਚ ਦੇ ਨੇ ਦੋਨੇ।
ਹੂੰ।
ਭਾਈ ਸੰਦੀਪ ਸਿੰਘ ਪੂਰਨ ਗੁਰਸਿੱਖੀ ਸੋਚ ਦਾ, ਦੂਜੇ ਪਾਸੇ ਉਹ ਜਿਹੜੇ ਰਿਟਾਇਰਡ ਪੁਲਿਸ ਮੁਲਾਜ਼ਮ ਨੇ ਉਹ ਸਿੱਖ ਨੌਜਵਾਨਾਂ ਦਾ ਘਾਣ ਕਰਨ ਵਾਲੀ ਸੋਚਦੇ ਨੇ ਵੀ ਇਹਨਾਂ ਦਾ ਆਪਸ ਵਿੱਚ ਟਕਰਾਅ ਦੇ ਹਾਲਾਤ ਬਣਦੇ ਨੇ, ਆਪਸ ਵਿੱਚ ਕੋਈ ਨਾ ਕੋਈ ਇਹਨਾਂ ਦਾ ਬੋਲ ਬੁਲਾਕਾ ਹੁੰਦਾ ਰਹਿੰਦਾ, ਇਸ ਕਰਕੇ ਇਹਨਾਂ ਦੀਆਂ ਬੈਰਕਾਂ ਅੱਡ ਕਰ ਦਿੱਤੀਆਂ ਜਾਣ।
ਹੂੰ। ਹੂੰ।
ਪਰ ਮੌਕੇ ਦੀ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਦੀ ਬੈਰਕ ਇੱਕੋ ਹੀ ਰੱਖੀ। ਇੱਥੋਂ ਇਹੀ ਲੱਗਦਾ ਕਿ ਕੋਈ ਸਾਜ਼ਿਸ਼ ਦੇ ਤਹਿਤ ਇਹ ਹਮਲਾ ਭਾਈ ਸੰਦੀਪ ਸਿੰਘ ਤੇ ਕਰਵਾਇਆ ਗਿਆ, ਜਿਹਦੀ ਜਵਾਬੀ ਕਾਰਵਾਈ ਦੇ ਵਿੱਚ ਸੂਬਾ ਸਿੰਘ ਆ ਜਿਹੜਾ ਉਹ ਸੋਧਾ ਲੱਗ ਗਿਆ।
ਤੇ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਸੂਬਾ ਸਰਹੰਦ ਦੇ ਉਹ ਨਾਮ ਨਾਲ ਜਾਣਿਆ ਜਾਂਦਾ ਸੀ ਉਹ ਜਿਹਦਾ ਸੋਧਾ ਲੱਗਿਆ, ਕੀ ਉਹਦੀਆਂ ਇਹ ਮਾੜੀਆਂ ਕਰਤੂਤਾਂ ਕਰਕੇ ਹੀ ਉਹਨੂੰ ਸੂਬਾ ਸਰਹੰਦ ਕਿਹਾ ਜਾਂਦਾ ਸੀ? ਇਹ ਵੀ ਸੁਣਨ ਦੇ ਵਿੱਚ ਆਇਆ ਕਿ ਉਹ ਆਪਣੇ ਆਪ 'ਚ ਮਾਣ ਮਹਿਸੂਸ ਕਰਦਾ ਸੀ ਕਿ ਮੈਨੂੰ ਸੂਬਾ ਸਰਹੰਦ ਕਿਹਾ ਜਾਂਦਾ।
ਦੇਖੋ, ਜੋ ਅੱਜ ਕੱਲ੍ਹ ਉਹਦੇ ਬਾਰੇ ਦੱਸਿਆ ਜਾ ਰਿਹਾ, ਜਿਹੜੇ ਉਹਦੇ ਪੀੜਤ ਪਰਿਵਾਰ ਸੀਗੇ ਉਹ ਦੱਸਦੇ ਨੇ ਕਿ ਇਹ ਸੂਬਾ ਜਿਹੜਾ ਇੰਸਪੈਕਟਰ ਸੀ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਬੱਚੇ ਸ਼ਹੀਦ ਕੀਤੇ ਸੀ, ਮੈਂ ਖਾੜਕੂਆਂ ਦੇ ਬੱਚੇ ਸ਼ਹੀਦ ਕਰੂੰਗਾ।
ਹੂੰ। ਹੂੰ।
ਇੱਕ ਬਾਬਾ ਚਰਨ ਸਿੰਘ ਜੀ ਦੱਸੇ ਜਾਂਦੇ ਨੇ ਕਿ ਉਹਨਾਂ ਦਾ ਪੂਰਾ ਪਰਿਵਾਰ ਹੀ ਸ਼ਹੀਦ ਕੀਤਾ ਹੈ ਸੂਬਾ ਸਿੰਘ ਨੇ।
ਹੂੰ।
ਬਹੁਤ ਹੀ ਜ਼ਾਲਮ ਪੁਲਿਸ ਅਫਸਰ ਸੀ, ਕਿਉਂਕਿ ਉਸ ਟਾਈਮ ਤੇ ਮੌਕੇ ਦੀ ਸਟੇਟ ਸੀ ਜਿਹੜੀ ਉਹ ਇਹਨਾਂ ਦੇ ਨਾਲ ਸੀ, ਪਾਵਰ ਸੀ ਇਹਨਾਂ ਨੂੰ। ਦੋ ਪੁਲਿਸ ਮੁਲਾਜ਼ਮਾਂ ਦੇ ਵੀ ਝੂਠੇ ਮੁਕਾਬਲੇ ਦੇ ਇਸ ਉੱਤੇ ਇਲਜ਼ਾਮ ਨੇ।
ਹੂੰ।
ਇਹ ਤਾਂ ਉਹ ਇਲਜ਼ਾਮ ਨੇ ਜਿਹੜੇ ਸਾਬਤ ਹੋ ਚੁੱਕੇ। ਅਜਿਹੇ ਹੋਰ ਵੀ ਇਲਜ਼ਾਮ ਹੋਣਗੇ ਜਿਹੜੇ ਅਜੇ ਤੱਕ ਸਾਬਤ ਨਹੀਂ ਹੋਏ, ਪਰ ਇਹਨਾਂ ਨੇ ਪਤਾ ਹੀ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਇਸ ਤਰ੍ਹਾਂ ਮਾਰਿਆ ਹੋਊਗਾ।
ਭਾਈ ਸਾਹਿਬ, ਜਿਸ ਤਰ੍ਹਾਂ ਗੱਲ ਕਰਦੇ ਨੇ ਕਿ ਜਦੋਂ ਇਹ ਲੜਾਈ ਹੋ ਜਾਂਦੀ ਹੈ, ਝਗੜਾ ਹੋ ਜਾਂਦਾ, ਉਸ ਦੌਰਾਨ ਭਾਈ Sunny ਦੇ ਵੀ ਸੱਟਾਂ ਲੱਗੀਆਂ ਹੋਣਗੀਆਂ, ਪਰ ਮੈਡੀਕਲ ਕਰਾਉਣ ਦੇ ਵਿੱਚ ਕਹਿੰਦੇ ਵੀ ਜਿਹੜੀ ਢਿੱਲ ਬਹੁਤ ਜ਼ਿਆਦਾ ਵਰਤੀ ਗਈ, ਮੈਡੀਕਲ ਕਰਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਲੇਟ ਕੀਤਾ ਗਿਆ, ਕੀ ਕਾਰਨ ਮੰਨਦੇ ਹੋ ਇਹਦਾ?
ਦੇਖੋ ਜੀ, ਦਸ ਸਤੰਬਰ ਨੂੰ ਇਹ ਕਾਂਡ ਹੋਇਆ।
ਹੂੰ।
ਦਸ ਸਤੰਬਰ ਨੂੰ ਹੀ ਨਿਊਜ਼ ਚੈਨਲਾਂ ਤੇ ਸਰਕਾਰੀ ਪੱਖ ਦੇ ਤੌਰ ਤੇ ਇਹ ਨਿਊਜ਼ ਫਲੈਸ਼ ਹੋ ਗਈ ਕਿ ਭਾਈ Sandeep Singh Sunny ਨੇ ਇਹਨਾਂ ਇੰਸਪੈਕਟਰ ਮੁਲਾਜ਼ਮਾਂ ਤੇ ਹਮਲਾ ਕੀਤਾ ਹੈ। ਪਹਿਲੀ ਗੱਲ ਤਾਂ ਇਹ ਦੱਸੋ ਕਿ ਇਹ ਪੱਖ ਕਿਹਨੇ ਰੱਖਿਆ? ਕੀ ਭਾਈ ਸੰਦੀਪ ਸਿੰਘ ਵੱਲੋਂ ਕਿਸੇ ਦਾ ਵਰਜ਼ਨ ਆਇਆ? ਭਾਈ ਸੰਦੀਪ ਸਿੰਘ ਦੇ ਪਰਿਵਾਰ ਵੱਲੋਂ, ਵਕੀਲਾਂ ਵੱਲੋਂ ਕਿਸੇ ਨੇ ਸੁਣਵਾਈ ਕੀਤੀ? ਨਹੀਂ ਕੀਤੀ। ਦਸ ਸਤੰਬਰ ਨੂੰ ਇਹ ਕਾਂਡ ਹੋਇਆ। ਜਦੋਂ ਚੌਦਾਂ ਪੰਦਰਾਂ ਤਰੀਕ ਤੱਕ ਭਾਈ ਸੰਦੀਪ ਸਿੰਘ ਦਾ ਮੈਡੀਕਲ ਨਹੀਂ ਕਰਾਇਆ ਗਿਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਕੋਰਟ ਵਿੱਚ ਪੇਸ਼ ਨਹੀਂ ਕੀਤਾ ਗਿਆ, ਸਿਰਫ ਇੱਕ ਤ੍ਰਿਪੜੀ ਥਾਣੇ ਐਫ ਆਈ ਆਰ ਕੱਟੀ ਗਈ ਉਹਦੇ ਖਿਲਾਫ, ਤਾਂ ਭਾਈ ਸੰਦੀਪ ਸਿੰਘ ਦੇ ਪਰਿਵਾਰ ਨੇ, ਘੁੰਮਣ ਬ੍ਰਦਰਜ਼ ਵਕੀਲ ਨੇ ਜਿਹੜੇ ਹਾਈ ਕੋਰਟ ਦੇ ਮੰਨੇ ਪਰਮੰਨੇ, ਉਹਨਾਂ ਦੇ ਰਾਹੀਂ ਸੈਸ਼ਨ ਕੋਰਟ ਪਟਿਆਲਾ ਦਾ ਦਰਵਾਜ਼ਾ ਖੜਕਾਇਆ। ਸੈਸ਼ਨ ਕੋਰਟ ਪਟਿਆਲਾ ਨੇ ਹੁਕਮ ਕੀਤੇ ਕਿ ਭਾਈ ਸੰਦੀਪ ਸਿੰਘ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇ। ਐਸ ਐਮ ਓ ਪਟਿਆਲਾ ਨੂੰ ਹੁਕਮ ਹੋਏ ਕਿ ਭਾਈ ਸੰਦੀਪ ਸਿੰਘ ਦਾ ਇੱਕ ਮੈਡੀਕਲ ਕਰਾਇਆ ਜਾਵੇ ਡਾਕਟਰਾਂ ਦਾ ਬੋਰਡ ਬਣਾ ਕੇ। ਇੱਥੇ ਦੇਖੋ ਪ੍ਰਸ਼ਾਸਨ ਨੇ, ਜੇਲ੍ਹ ਪ੍ਰਸ਼ਾਸਨ ਨੇ ਚਾਲ ਖੇਡੀ। ਜਦੋਂ ਸੈਸ਼ਨ ਕੋਰਟ ਪਟਿਆਲਾ ਨੇ ਇਹ ਆਰਡਰ ਕਰਤੇ ਤਾਂ ਤੁਰੰਤ ਭਾਈ ਸੰਦੀਪ ਸਿੰਘ ਦੀ ਜੇਲ੍ਹ ਬਦਲੀ ਕਰਕੇ ਉਹਨੂੰ ਸੰਗਰੂਰ ਭੇਜ ਦਿੱਤਾ ਗਿਆ, ਤਾਂ ਕਿ ਕੋਰਟ ਦੇ ਵਿੱਚ ਜਵਾਬਦੇਹੀ ਜੇਲ੍ਹ ਪ੍ਰਸ਼ਾਸਨ ਪਟਿਆਲਾ ਨੂੰ ਨਾ ਕਰਨੀ ਪਵੇ। ਫਿਰ ਸਤਾਰਾਂ ਤਰੀਕ ਨੂੰ ਜੇਲ੍ਹ ਪ੍ਰਸ਼ਾਸਨ ਸੰਗਰੂਰ ਨੂੰ, ਐਸਐਮਓ ਸੰਗਰੂਰ ਨੂੰ ਸੈਸ਼ਨ ਕੋਰਟ ਪਟਿਆਲਾ ਨੇ ਦੁਬਾਰਾ ਹੁਕਮ ਕੀਤੇ ਕਿ ਐਸਐਮਓ ਸੰਗਰੂਰ ਇੱਕ ਮੈਡੀਕਲ ਬੋਰਡ ਦਾ ਗਠਨ ਕਰਕੇ ਭਾਈ ਸੰਦੀਪ ਸਿੰਘ ਦਾ ਮੈਡੀਕਲ ਕਰਾਉਣ। ਉੱਥੇ ਮੈਡੀਕਲ ਲਈ ਮਜਬੂਰੀ ਵਸ ਜੇਲ੍ਹ ਪ੍ਰਸ਼ਾਸਨ ਨੂੰ ਭਾਈ ਸੰਦੀਪ ਸਿੰਘ ਨੂੰ ਪੇਸ਼ ਕਰਨਾ ਪਿਆ। ਜੋ ਉੱਥੋਂ ਦੀ ਮੈਡੀਕਲ ਰਿਪੋਰਟ ਜੇਲ੍ਹ ਸੁਪਰਡੈਂਟ ਨੇ ਸੈਸ਼ਨ ਕੋਰਟ ਪਟਿਆਲਾ ਨੂੰ ਭੇਜੀ ਹੈ, ਭਾਈ ਸੰਦੀਪ ਸਿੰਘ ਦੇ ਵਕੀਲਾਂ ਦੇ ਦੱਸਣ ਮੁਤਾਬਕ ਉਸ ਵਿੱਚ ਗਿਆਰਾਂ ਡੂੰਘੇ ਸੱਟਾਂ ਦੀ ਰਿਪੋਰਟ ਦਿੱਤੀ ਗਈ ਹੈ।
ਹੂੰ ਗਿਆਰਾਂ ਸੱਟਾਂ ਮਤਲਬ ਕਿ ਲੱਗੀਆਂ ਨੇ। ਉਹ ਸੱਟਾਂ ਉਹ ਲੜਾਈ ਦੌਰਾਨ ਲੱਗੀਆਂ ਨੇ ਜਾਂ ਫਿਰ ਜਿਹੜਾ ਕਹਿੰਦੇ ਕਿ ਬਾਅਦ ਦੇ ਵਿੱਚ ਭਾਈ Sandeep Singh Sunny ਤੇ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਗਿਆ? ਕਿਉਂਕਿ ਇੱਕ ਵਾਰ ਜਦੋਂ ਉਹ ਲੜਾਈ ਹੋ ਜਾਂਦੀ ਹੈ ਇਹਨਾਂ ਪੁਲਿਸ ਇੰਸਪੈਕਟਰਾਂ ਦੇ ਨਾਲ, ਉਸ ਤੋਂ ਬਾਅਦ ਕਹਿੰਦੇ ਭਾਈ Sandeep Singh Sunny ਦੇ ਉੱਤੇ ਜਿਹੜੇ ਮੌਜੂਦਾ ਪੁਲਿਸ ਦੇ ਸੁਪਰਡੈਂਟ ਸੀ, ਜੇਲ੍ਹ ਸੁਪਰਡੈਂਟ ਸੀ, ਉਹਨਾਂ ਦੁਆਰਾ ਵੀ ਬਹੁਤ ਜ਼ਿਆਦਾ ਤਸ਼ੱਦਦ ਭਾਈ Sandeep Singh Sunny ਤੇ ਕੀਤਾ ਗਿਆ।
ਜੋ ਭਾਈ ਸੰਦੀਪ ਸਿੰਘ ਦੇ ਦੱਸਣ ਮੁਤਾਬਕ ਜੋ ਗੱਲ ਸਾਹਮਣੇ ਆਈ ਹੈ, ਉਹਨਾਂ ਨੇ ਇਹੀ ਦੱਸਿਆ ਸੀ ਕਿ ਕੁਝ ਸੱਟਾਂ ਉਸ ਹਮਲੇ ਦੇ ਦੌਰਾਨ ਲੱਗੀਆਂ ਨੇ, ਜ਼ਿਆਦਾ ਤਸ਼ੱਦਦ ਭਾਈ ਸੰਦੀਪ ਸਿੰਘ ਨੂੰ ਬਾਅਦ ਦੇ ਵਿੱਚ ਇੱਕ ਜੇਲ੍ਹ ਦੇ ਵਿੱਚ ਚੱਕਰ ਹੁੰਦਾ ਜਿੱਥੇ ਸਾਰਾ ਲੇਖਾ ਜੋਖਾ ਕੀਤਾ ਜਾਂਦਾ ਬੈਰਕਾਂ ਦਾ, ਕੈਦੀਆਂ ਦਾ, ਉੱਥੇ ਲਿਆ ਕੇ ਬੰਨ੍ਹ ਕੇ ਪੰਦਰਾਂ ਵੀਹ ਬੰਦਿਆਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਹੈ, ਬਹੁਤ ਕੁੱਟਮਾਰ ਕੀਤੀ ਗਈ ਹੈ। ਉਹਦੀ ਅੱਖ ਤੇ ਵੀ ਕੱਟ ਸੀ, ਪੈਰ ਵਿੱਚ ਵੀ ਜ਼ਖਮ ਸੀ, ਉਹ ਪੂਰੀ ਖੁੰਦਕ ਕੱਢੀ ਗਈ ਉੱਥੇ ਕਿ ਹਾਂ ਹਾਂ ਇਹਨੇ ਉਹਨਾਂ ਦਾ ਮੁਕਾਬਲਾ ਕਿਉਂ ਕਰਤਾ।
ਇਹ ਵੀ ਗੱਲ ਆਈ ਹੈ ਕਿ ਭਾਈ ਸੰਦੀਪ ਸਿੰਘ ਦੇ ਭਰਾ ਨੇ ਦੱਸਿਆ ਜਦੋਂ ਮਨਦੀਪ ਸਿੰਘ ਨੇ, ਉਹਨਾਂ ਨੇ ਇਹ ਗੱਲ ਵੀ ਦੱਸੀ ਹੈ ਕਿ ਕਹਿੰਦੇ ਇੱਥੋਂ ਤੱਕ ਕਿਹਾ ਗਿਆ ਸੀ ਇਹਦੀਆਂ ਚੀਕਾਂ ਕਢਵਾਓ।
ਹਾਂਜੀ, ਉਹ ਇਹ ਹੋਇਆ ਕਿ ਭਾਈ ਸੰਦੀਪ ਸਿੰਘ ਤਸ਼ੱਦਦ ਦੇ ਦੌਰਾਨ ਵਾਹਿਗੁਰੂ ਵਾਹਿਗੁਰੂ ਕਰਦੇ ਰਹੇ, ਪਰ ਜਿਹੜਾ ਇੱਕ ਐਸਪੀ ਦੱਸਿਆ ਜਾ ਰਿਹਾ ਕਿਸੇ ਝੂਠੇ ਮੁਕਾਬਲੇ ਵਿੱਚ ਸਜ਼ਾ ਯਾਫਤਾ ਅੰਦਰ, ਉਹ ਕਹਿੰਦੇ ਨੇ ਕੁਰਸੀ ਤੇ ਬੈਠ ਕੇ ਕੋਲੇ ਬਹਿ ਕੇ ਉਹਨੂੰ ਕੁਟਾਉਂਦਾ ਰਿਹਾ ਤੇ ਕਹਿੰਦਾ ਇਹਦੇ ਮੂੰਹੋਂ ਇਹਨੂੰ ਇੰਨਾ ਕੁੱਟੋ ਵੀ ਇਹ ਵਾਹਿਗੁਰੂ ਨਾ ਕਹੇ, ਇਹਦੀਆਂ ਚੀਕਾਂ ਨਿਕਲਣ। ਅੱਗੋਂ ਭਾਈ ਸੰਦੀਪ ਸਿੰਘ ਦਾ ਜਵਾਬ ਸੀ ਕਿ ਤੁਸੀਂ ਜ਼ੋਰ ਲਾ ਲਓ, ਮੇਰੇ ਮੂੰਹੋਂ ਚੀਕਾਂ ਨਹੀਂ ਨਿਕਲਣਗੀਆਂ, ਵਾਹਿਗੁਰੂ ਨਿਕਲੂਗਾ। ਫਿਰ ਉਹਨਾਂ ਨੇ ਜਿਵੇਂ ਇੱਕ ਨਿੱਜੀ ਰੰਜਿਸ਼ ਬਣ ਜਾਂਦੀ ਆ ਬੰਦੇ ਦੀ, ਭਾਈ ਸੰਦੀਪ ਸਿੰਘ ਦੇ ਮੂੰਹ ਵਿੱਚ ਕੱਪੜਾ ਤੁੰਨ ਕੇ ਫੇਰ ਉਹਦੇ ਨਾਲ ਦੁਬਾਰਾ ਫੇਰ ਕੁੱਟਮਾਰ ਕਰਦੇ ਰਹੇ। ਤੁਸੀਂ ਇਹ ਦੇਖੋ ਕਿ ਦਸ ਤਰੀਕ ਨੂੰ ਇਹ ਵਾਕਾ ਹੋ ਰਿਹਾ, ਤੇ ਮੈਡੀਕਲ ਕਰਾਉਣ ਨੂੰ ਲੈ ਕੇ ਜਾ ਰਹੇ ਨੇ ਉਹਨੂੰ ਅਠਾਰਾਂ ਤਰੀਕ ਨੂੰ।
ਹੂੰ
ਤਕਰੀਬਨ ਅੱਠ ਦਿਨ ਇਹਨਾਂ ਹਾਲਾਤਾਂ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਨੇ ਕੀ ਉਹਨਾਂ ਦਾ ਇਲਾਜ ਕਰਵਾਇਆ ਹੋਊਗਾ ਜਾਂ ਉਹਨਾਂ ਨੂੰ ਤੜਫਣ ਲਈ ਕਿਤੇ ਸੁੱਟਿਆ ਹੋਇਆ ਹੋਊਗਾ?
ਹੂੰ
ਇੱਕ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ।
ਮਨੁੱਖੀ ਅਧਿਕਾਰਾਂ ਦੇ ਖਿਲਾਫ ਤਾਂ ਇਹ ਹੈ ਹੀ ਹੈ, ਤੇ ਉਤੋਂ ਜਿਹੜਾ ਕਹਿ ਲਈਏ ਕਿ ਇਨਸਾਨੀਅਤ ਵਜੋਂ ਦੇਖਿਆ ਜਾਵੇ ਤਾਂ ਘੱਟੋ ਘੱਟ ਬੰਦੇ ਨੂੰ ਮੈਡੀਕਲ ਸੁਵਿਧਾ ਜਿਹੜੀ ਉਹ ਤਾਂ ਦੇਣੀ ਹੀ ਚਾਹੀਦੀ ਹੈ।
ਦੇਖੋ, ਜੇ ਤਾਂ ਗੱਲ ਆਪਾਂ ਕਰਦੇ ਹਾਂ, ਇੱਕ ਪੱਖ ਆਪਾਂ ਇਹ ਆ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਕੋਈ ਵੀ ਇਨਸਾਨ ਆ, ਇੱਕ ਅੱਜ ਵਰਲਡ ਲੈਵਲ 'ਤੇ ਇਹ ਗੱਲ ਆਉਂਦੀ ਆ ਕਿ ਹਿਊਮਨ ਰਾਈਟ ਸਭ ਦੇ ਰਾਖਵੇਂ ਰਹਿਣੇ ਚਾਹੀਦੇ ਨੇ, ਜੋ ਹਿਊਮਨ ਰਾਈਟ ਮੁਤਾਬਕ ਅਧਿਕਾਰ ਨੇ ਸਭ ਨੂੰ ਮਿਲਣੇ ਚਾਹੀਦੇ ਨੇ। ਜੇ ਭਾਈ ਸੰਦੀਪ ਸਿੰਘ ਨੇ ਕੋਈ ਜੁਰਮ ਕੀਤਾ ਕਾਨੂੰਨ ਦੀ ਨਜ਼ਰ ਵਿੱਚ ਤਾਂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿਓ।
ਹੂੰ
ਉਹਨੂੰ ਕੁੱਟਣ ਦਾ ਕੀ ਮਤਲਬ? ਕੁੱਟ ਕੇ ਕਿਹੜਾ ਉਹ ਕੋਈ ਇਹ ਇਹ ਵੀ ਦੇਖੋ ਨਾ ਕਿ ਇਹ ਲੜਾਈ ਝਗੜਾ ਕੋਈ ਇੱਥੇ ਪਾਰਕ ਵਿੱਚ ਜਾਂ ਕਿਸੇ ਪੈਲਸ ਗਲੀ ਮੁਹੱਲੇ ਵਿੱਚ ਤਾਂ ਹੋਇਆ ਨਹੀਂ, ਇਹ ਕੇਂਦਰੀ ਜੇਲ੍ਹ ਦੇ ਅੰਦਰ ਹੋਇਆ।
ਹੂੰ ਹੂੰ
ਜਦੋਂ ਜੇਲ੍ਹ ਦੇ ਅੰਦਰ ਕਿਸੇ ਕੈਦੀ ਨੇ, ਕਿਸੇ ਹਵਾਲਾਤੀ ਨੇ ਪੈਰ ਰੱਖ ਲਿਆ ਤਾਂ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਉੱਥੇ ਦੇ ਜੇਲ੍ਹ ਪ੍ਰਸ਼ਾਸਨ ਦੀ ਆ। ਪਰ ਜੇਲ੍ਹ ਪ੍ਰਸ਼ਾਸਨ ਮੌਕੇ 'ਤੇ ਬਿਲਕੁਲ ਨਾਕਾਮ ਰਿਹਾ।
ਹੂੰ
ਆਪਣੀ ਨਾਕਾਮੀ ਦਾ ਗੁੱਸਾ ਪਰਿਵਾਰ ਨੂੰ, ਸੰਦੀਪ ਸਿੰਘ ਨੂੰ ਡਰਾਉਣ ਵਾਸਤੇ ਉਹਦੇ 'ਤੇ ਤਸ਼ੱਦਦ ਕੀਤਾ ਗਿਆ ਤਾਂ ਕਿ ਕੋਈ ਅਗਲੇਰੀ ਕਾਰਵਾਈ ਦੀ ਕੋਈ ਮੰਗ ਨਾ ਕਰੀ ਜਾ ਸਕੇ।
ਪਰ ਜਿਸ ਤਰ੍ਹਾਂ ਹੁਣ ਦੇਖਿਆ ਜਾਂਦਾ ਕਿ ਜੇਲ੍ਹਾਂ ਦੇ ਵਿੱਚ ਬਹੁਤ ਵਾਰੀ ਇਸ ਤਰ੍ਹਾਂ ਦੇ ਹਮਲੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜੇਲ੍ਹਾਂ ਦੇ ਵਿੱਚ ਹਮਲਾ ਹੋ ਜਾਂਦਾ ਹੈ, ਤਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ ਜੇਲ੍ਹਾਂ ਦੇ ਵਿੱਚ ਜਿਹੜੇ ਕੈਦੀ ਨੇ? ਜੇਕਰ ਉਹਨਾਂ ਦੀ ਇਸ ਤਰ੍ਹਾਂ, ਬੇਸ਼ੱਕ ਅੱਜ ਉਹ ਦੋ ਧਿਰਾਂ ਅਲੱਗ-ਅਲੱਗ ਵਿਚਾਰਾਂ ਵਾਲੀਆਂ ਸੀ, ਪਰ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਕਈ ਜੇਲ੍ਹ ਦੇ ਵਿੱਚ ਆਪਸ ਦੇ ਵਿੱਚ ਕੈਦੀ ਲੜ ਪੈਂਦੇ ਨੇ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ। ਜੇਕਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਹੁਣ ਚੱਲਦਾ ਤਾਂ ਬਹੁਤ ਸਾਰੇ ਹੋਰ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜੇਲ੍ਹਾਂ ਦੇ ਵਿੱਚ ਨਸ਼ਾ ਵਿਕਦਾ ਜੀ, ਜੇਲ੍ਹਾਂ ਦੇ ਵਿੱਚ ਫੋਨ ਆਉਂਦੇ ਨੇ, ਫਿਰ ਉਹ ਤਾਂ ਚੀਜ਼ਾਂ ਬਹੁਤ ਛੋਟੀਆਂ ਰਹਿ ਗਈਆਂ ਨਾ ਇਹਨਾਂ ਦੇ ਸਾਹਮਣੇ।
ਸਭ ਜੁਰਮ ਹੋ ਰਹੇ ਨੇ ਜੀ ਜੇਲ੍ਹਾਂ ਦੇ ਵਿੱਚ, ਆਪਾਂ ਨੂੰ ਸੁਣਨ ਨੂੰ ਮਿਲਦਾ ਰਹਿੰਦਾ। ਜਿਹੜੇ ਨਸ਼ੇ ਨੇ ਬਾਹਰ ਸਸਤੇ ਨੇ, ਜੇਲ੍ਹਾਂ ਦੇ ਵਿੱਚ ਮਹਿੰਗੇ ਨੇ। ਮੋਬਾਈਲ ਫੋਨਾਂ 'ਤੇ ਸਰਕਾਰੀ ਕਾਗਜ਼ਾਂ ਰੂਲਾਂ ਮੁਤਾਬਕ ਪਾਬੰਦੀਆਂ ਨੇ, ਪਰ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਵੀ ਨੇ, ਸਭ ਕੁਝ ਚੱਲ ਰਿਹਾ। ਦੂਜੀ ਗੱਲ ਆ ਜਾਂਦੀ ਹੈ, ਜਦੋਂ ਕਿਸੇ ਦਸਤਾਰ ਸਜਾਈ ਗੁਰਸਿੱਖ ਨੌਜਵਾਨ ਦਾ ਮਾਮਲਾ ਆ ਜਾਂਦਾ ਨਾ, ਉੱਥੇ ਆਪਣੇ ਸਟੇਟ ਦੀਆਂ, ਆਪਣੇ ਦੇਸ਼ ਦੀਆਂ ਸਰਕਾਰਾਂ, ਅਫਸਰਸ਼ਾਹੀ, ਇਹ ਸਭ ਅੱਖਾਂ 'ਤੇ ਪੱਟੀ ਬੰਨ੍ਹ ਲੈਂਦੇ ਨੇ।
ਹੂੰ ਹੂੰ
ਇਹ ਕਹਿੰਦੇ ਨੇ ਕਿ ਜਿੰਨਾ ਇਹਨਾਂ 'ਤੇ ਜ਼ੁਲਮ ਕੀਤਾ ਜਾਵੇ ਓਨਾ ਹੀ ਘੱਟ ਹੈ।
ਹੂੰ
ਇਹ ਮਜਬੂਰ ਕਰ ਰਹੇ ਨੇ ਸਿੱਖ ਨੌਜਵਾਨਾਂ ਨੂੰ, ਭੜਕਾਇਆ ਜਾ ਰਿਹਾ ਇਹਨਾਂ ਬਾਹਰ।
ਇਹ ਇਹ ਗੱਲ ਤਾਂ ਇਹ ਗੱਲ ਤਾਂ Sunny ਦੇ ਮਾਮਲੇ ਦੇ ਵਿੱਚ ਵੀ ਦੇਖਣ ਨੂੰ ਸਾਹਮਣੇ ਆਈ ਹੈ ਨਾ ਕਿ ਹੁਣ ਤੱਕ ਦੇਖੋ ਜੇਲ੍ਹ ਦੇ ਵਿੱਚ ਇੰਨਾ ਵੱਡਾ ਕਾਂਡ ਹੋ ਗਿਆ, ਇੱਕ ਜਿਹੜਾ ਸੂਬਾ ਸਰਹੰਦ ਦੀ ਮੌਤ ਵੀ ਹੋ ਗਈ, ਪਰ ਦੂਜੇ ਪਾਸੇ ਹਾਲੇ ਤੱਕ ਕਿਸੇ ਵੀ ਲੀਡਰ ਦੀ, ਕਿਸੇ ਵੀ ਸਰਕਾਰੀ ਅਧਿਕਾਰੀ ਦਾ ਇਹਦੇ ਉੱਤੇ ਕੋਈ ਬਿਆਨ ਨਹੀਂ ਆਇਆ ਕਿ ਜੇਲ੍ਹ ਦੇ ਵਿੱਚ ਕੀ ਹੋਇਆ, ਮਾੜਾ ਹੋਇਆ, ਚੰਗਾ ਹੋਇਆ। ਕੋਈ ਵੀ ਹੁਣ ਤੱਕ ਬਿਆਨ ਹੈ ਜਿਹੜਾ ਕਿਸੇ ਲੀਡਰ ਦਾ ਦੇਖਣ ਨੂੰ ਨਹੀਂ ਮਿਲਿਆ।
ਬਿਆਨ ਆਇਆ ਨਹੀਂ ਜੀ, ਬਿਆਨ ਆਉਣਾ ਵੀ ਨਹੀਂ।
ਹੂੰ
ਕੀ ਜੇਲ੍ਹ ਮੰਤਰੀ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਉਹਦੇ ਕੋਲੇ ਮਹਿਕਮਾ, ਉਹ ਦੱਸੇ, ਇਨਕੁਆਇਰੀ, ਜੁਡੀਸ਼ੀਅਲ ਇਨਕੁਆਇਰੀ ਕਰਾਵੇ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਕਿ ਜਿਹੜੇ ਮੌਕੇ ਦੇ ਅਫਸਰ ਸੀ ਉਹ ਕੌਣ ਸੀ, ਜਿਨ੍ਹਾਂ ਨੂੰ Sunny ਦੇ ਪਰਿਵਾਰ ਨੇ ਪਹਿਲਾਂ ਦਰਖਾਸਤਾਂ ਦਿੱਤੀਆਂ ਕਿ ਉਹਦੀ ਬੈਰਕ ਬਦਲੀ ਜਾਵੇ, ਉਹ ਬੈਰਕ ਕਿਉਂ ਨਹੀਂ ਬਦਲੀ ਗਈ।
ਹੂੰ ਹੂੰ
ਇਹ ਸਾਰੀ ਚੀਜ਼ ਦੀ ਇਨਕੁਆਇਰੀ ਕਰਾ ਕੇ ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਖਿਲਾਫ ਕਾਰਵਾਈ ਕਰਨ, ਜੇ ਇਨਸਾਫ ਦੇਣਾ ਚਾਹੁੰਦੇ ਨੇ ਸੰਦੀਪ ਸਿੰਘ ਨੂੰ।
ਹੂੰ
ਜੇ ਨਹੀਂ ਇਨਸਾਫ ਦੇਣਾ ਚਾਹੁੰਦੇ ਤਾਂ ਚੁੱਪ ਸਭ ਤੋਂ ਵੱਡਾ ਹਥਿਆਰ ਹੈ, ਚੁੱਪ ਨੇ ਬਸ, ਠੀਕ ਹੈ। ਬਹੁਤ ਬੁਰੇ ਹਾਲਾਤਾਂ ਵਿੱਚ ਸੰਦੀਪ ਸਿੰਘ ਦਾ, ਜੋ ਆਪਾਂ ਹਾਲਾਤ ਜੋ ਸੁਣਨ ਨੂੰ ਮਿਲ ਰਹੇ ਨੇ, ਘੁੰਮਣ ਬ੍ਰਦਰ ਦੀ, ਵਕੀਲਾਂ ਦੀ ਉਹਦੇ ਨਾਲ ਮੀਟਿੰਗ ਹੋਈ, ਧਰਨਾ ਲੱਗਣ ਤੋਂ ਬਾਅਦ ਮੁਲਾਕਾਤ ਹੋਈ, ਜਦੋਂ ਉੱਥੇ ਇੱਕ ਰਾਤ ਧਰਨਾ ਲੱਗਿਆ ਰਿਹਾ, ਤਕਰੀਬਨ ਦੂਜੇ ਦਿਨ ਸ਼ਾਮ ਨੂੰ ਪੰਜ ਵਜੇ ਧਰਨਾ ਚੱਕਿਆ ਗਿਆ ਪਟਿਆਲਾ ਜੇਲ੍ਹ ਦੇ ਅੱਗੋਂ, ਤਾਂ ਕਿਤੇ ਜਾ ਕੇ Sunny ਦੇ ਭਰਾਵਾਂ ਨਾਲ ਉਹਦੀ ਮੁਲਾਕਾਤ ਕਰਵਾਈ ਗਈ।
ਹੂੰ
ਜਦ ਕਿ ਇੱਕ ਜਿਹੜਾ ਜੇਲ੍ਹ ਦੇ ਅੰਦਰ ਕੋਈ ਵੀ ਮੁਲਜ਼ਮ ਆ, ਉਹਦਾ ਇਹ ਹੱਕ ਹੈ ਕਿ ਵਕੀਲ ਕਿਸੇ ਵੀ ਸਮੇਂ ਜਾ ਕੇ ਉਹਨੂੰ ਮਿਲ ਸਕਦੇ ਨੇ, ਉਹਦਾ ਪਰਿਵਾਰ ਉਹਦੇ ਨਾਲ ਮਿਲ ਸਕਦਾ ਹੈ। ਪਰ ਦੇਖੋ ਕਿ ਇੱਥੇ ਫਿਰ ਹਿਊਮਨ ਰਾਈਟ ਦੀ ਗੱਲ ਆਉਂਦੀ ਆ, ਮਨੁੱਖੀ ਅਧਿਕਾਰਾਂ ਦੀ ਗੱਲ ਆਉਂਦੀ ਆ ਕਿ ਦਸ ਤਰੀਕ ਦੀ ਵਾਰਦਾਤ ਹੋਈ, ਸਤਾਰਾਂ ਤਰੀਕ ਨੂੰ ਵਕੀਲਾਂ ਨੂੰ ਉਹਦੇ ਨਾਲ ਮਿਲਾਇਆ ਗਿਆ, ਉਹ ਵੀ ਕੋਰਟ ਦੇ ਆਰਡਰਾਂ ਦੇ ਥਰੂ।
ਹੂੰ ਹੂੰ
ਕਾਨੂੰਨ ਨੂੰ ਲਾਗੂ ਕਰਵਾਉਣ ਲਈ ਵੀ ਕੋਰਟ 'ਚੋਂ ਜਾ ਕੇ ਆਰਡਰ ਲੈ ਕੇ ਆਉਣੇ ਪੈਂਦੇ ਨੇ ਕਿ ਹਾਂ ਕਾਨੂੰਨ ਲਾਗੂ ਕੀਤਾ ਜਾਵੇ।
ਕੀ ਲੱਗਦਾ ਕਿ ਇਹ ਸਿਰਫ ਇੱਕ Sunny ਦਾ ਇਹ ਕਸੂਰ ਹੈ ਕਿ ਉਹ ਇੱਕ ਸਿੱਖ ਧਰਮ ਨਾਲ ਸੰਬੰਧ ਰੱਖਦਾ, ਜਾਂ ਫਿਰ ਪੰਜਾਬੀ ਹੋਣ ਦੇ ਨਾਤੇ ਹੋਰ ਵੀ ਲੋਕਾਂ ਨਾਲ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਜਿਹੜੇ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਜਾਂਦਾ ਹੈ?
ਤਸ਼ੱਦਦ ਤਾਂ ਦੇਖੋ ਹੁੰਦਾ, ਜਿਹੜਾ ਕੋਈ ਗਰੀਬ ਹੈ ਆਪਣੇ ਜੇਲ੍ਹਾਂ ਦੇ ਵਿੱਚ ਕੀ ਬਾਹਰ ਵੀ ਆਪਾਂ ਦੇਖਦੇ ਹਾਂ, ਜੇ ਤਾਂ ਕੋਈ ਗਰੀਬ ਆ ਉਹਦੇ ਲਈ ਇਨਸਾਫ ਪ੍ਰਾਪਤ ਕਰਨਾ ਕਿਸੇ ਵੀ ਮਾਮਲੇ ਵਿੱਚ, ਚਾਹੇ ਕੋਈ ਕ੍ਰਿਮੀਨਲ ਕੇਸ ਆ ਚਾਹੇ ਸਿਵਲ ਦਾ ਕੇਸ ਆ, ਬਹੁਤ ਮੁਸ਼ਕਲ ਆ।
ਹੂੰ ਹੂੰ
ਜੇ ਪੈਸੇ ਵਾਲਾ ਬੰਦਾ ਤਾਂ ਉਹ ਇਨਸਾਫ ਨੂੰ ਆਪਦੀ ਜੇਲ੍ਹ ਵਿੱਚ ਪਾਈ ਫਿਰਦਾ, ਉਹਦੇ ਵਾਸਤੇ ਕੋਈ ਔਖ ਨਹੀਂ, ਉਹਦੇ ਵਾਸਤੇ ਕੋਈ ਸਜ਼ਾ ਨਹੀਂ ਹੈ। ਉਹ ਚੰਗੇ ਤੋਂ ਚੰਗੇ ਵਕੀਲ ਵੀ ਕਰ ਲੈਂਦਾ, ਉਹ ਪੁਲਿਸ ਅਫਸਰਾਂ ਤੱਕ ਵੀ ਪਹੁੰਚ ਕਰ ਲੈਂਦਾ। ਆਪਣੇ ਦੇਸ਼ ਦਾ ਸਿਸਟਮ ਹੀ ਅਜਿਹਾ ਬਣ ਚੁੱਕਿਆ ਕਿ ਇੱਥੇ ਅਮੀਰ ਆਦਮੀ ਕਾਨੂੰਨ ਨੂੰ ਕਿਸੇ ਵੀ ਤਰੀਕੇ ਤੋੜ ਮਰੋੜ ਸਕਦਾ। ਜਿਹੜੀ ਕਾਨੂੰਨ ਦੀ ਸਖਤੀ ਹੈ ਉਹ ਸਿਰਫ ਗਰੀਬ ਲੋਕ ਜਾਂ ਕਮਜ਼ੋਰ ਲੋਕਾਂ 'ਤੇ ਹੀ ਲਾਗੂ ਹੁੰਦੀ ਆ।
ਹੂੰ ਕਿਉਂਕਿ ਜਿਸ ਤਰ੍ਹਾਂ ਕਹਿੰਦੇ ਵੀ ਜਿਹੜਾ ਕਾਨੂੰਨ ਹੈ ਉਹ ਇੱਕ ਇਸ ਤਰ੍ਹਾਂ ਮੱਕੜੀ ਦਾ ਜਾਲਾ ਜਿਹਦੇ ਵਿੱਚ ਗਰੀਬ ਲੋਕ ਤਾਂ ਫਸ ਕੇ ਰਹਿ ਜਾਂਦੇ ਨੇ ਤੇ ਅਮੀਰ ਲੋਕ ਉਹਨੂੰ ਪਾੜ ਕੇ ਨਿਕਲ ਜਾਂਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ। ਆਪਾਂ ਸੜਕ 'ਤੇ ਦੇਖਦੇ ਹਾਂ ਕਿ ਟ੍ਰੈਫਿਕ ਪੁਲਿਸ ਵਾਲੇ ਕਦੇ ਹੈਲਮਟ ਵਾਲੇ ਨਾਲ ਬਹੁਤ ਸਖਤੀ ਨਾਲ ਪੇਸ਼ ਆਉਂਦੇ ਨੇ, ਬੈਲਟ ਨਹੀਂ ਲਾਈ ਉਹਦੇ ਨਾਲ ਸਖਤੀ ਨਾਲ ਪੇਸ਼ ਆਉਂਦੇ ਨੇ। ਚਲੋ ਚੰਗੀ ਗੱਲ ਆ, ਉਹਨਾਂ ਦੀ ਡਿਊਟੀ ਆ, ਟ੍ਰੈਫਿਕ ਦੇ ਨਿਯਮ ਲਾਗੂ ਕਰਾਉਂਦੇ ਨੇ। ਪਰ ਜਦੋਂ ਵੱਡੇ ਵੱਡੀਆਂ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ, ਵੱਡੇ ਵੱਡੇ ਮੁਲਜ਼ਮ ਸਾਹਮਣੇ ਆਉਂਦੇ ਨੇ, ਉਦੋਂ ਉੱਥੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਨੇ ਕਿਤੇ ਨਾ ਕਿਤੇ ਉਹ ਵੀ ਚੁੱਪੀ ਵੱਟ ਲੈਂਦੇ ਨੇ। ਕਿਉਂ? ਉੱਪਰੋਂ ਆਰਡਰ ਹੁੰਦੇ ਨੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਾਰਵਾਈ ਕਰਨੀ ਆ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨੀ ਆ। ਆ ਹੁਣ ਵੀ ਮੈਂ ਅੱਜ ਵੀਡੀਓ ਦੇਖ ਰਿਹਾ ਸੀ ਕਿ ਕੁਛ ਸ਼ਿਵ ਸੈਨਾ ਵਾਲੇ ਸੰਦੀਪ ਸਿੰਘ ਦੇ ਖਿਲਾਫ ਵੀਡੀਓਆਂ ਪਾ ਰਹੇ ਨੇ।
ਹੂੰ
ਦੱਸੋ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ?
ਹੂੰ
ਕਿ ਆਪਾਂ ਇਹ ਨਾ ਸੋਚੋ ਕੋਈ ਕੌਣ ਹਿੰਦੂ ਆ ਕੌਣ ਸਿੱਖ ਹੈ, ਬਿਲਕੁਲ ਨਾ ਸੋਚੋ। ਆਪਾਂ ਇਨਸਾਨੀਅਤ ਦੇ ਪੱਖੋਂ ਸੋਚੋ ਕਿ ਕੀ ਸੁਧੀਰ ਸੂਰੀ ਦੀ ਜਿਹੜੀ ਬੋਲਬਾਣੀ ਸੀ, ਉਹਦੀ ਬੋਲਚਾਲ ਸੀ, ਉਹਦੇ ਮਿਹਣੇ ਮਾਰਦਾ ਸੀ, ਉਹ ਗਾਲਾਂ ਕੱਢਦਾ ਸੀ, ਜਾਂ ਜਿਹੜਾ ਉਹਦਾ ਕਿਰਦਾਰ ਸੀ, ਉਹੋ ਜਿਹੇ ਕਿਰਦਾਰਾਂ ਦੇ ਬੰਦੇ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਮਨਜ਼ੂਰ ਨੇ? ਤੁਸੀਂ ਚਾਹੋਗੇ ਚਾਹੋਗੇ ਕਿ ਤੁਹਾਡੇ ਭਰਾ ਨੇ, ਤੁਹਾਡੇ ਬੱਚੇ ਨੇ, ਤੁਹਾਡੇ ਭਾਈ ਭਤੀਜੇ ਨੇ, ਉਹ ਉਹੋ ਜਿਹੇ ਕਿਰਦਾਰ ਦੇ ਹੋਣ?
ਹੂੰ ਬਿਲਕੁਲ ਨਹੀਂ ਕੋਈ ਚਾਹੇ।
ਇੱਕ ਸਿਰਫ ਸੰਦੀਪ ਸਿੰਘ ਦੇ ਖਿਲਾਫ ਬੋਲਣ ਵਾਸਤੇ ਸੁਧੀਰ ਸੂਰੀ ਦੀਆਂ ਵੀ ਤਾਰੀਫਾਂ ਕਰ ਰਹੇ ਨੇ। ਚਲੋ ਕਰਨ, ਚੰਗੀ ਗੱਲ ਆ, ਜੋ ਅੱਗੇ ਹੋਊਗਾ ਦੇਖਿਆ ਜਾਊਗਾ ਫਿਰ।
ਹੁਣ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੈ? ਜਿਹੜਾ ਭਾਈ ਸੰਦੀਪ ਸਿੰਘ ਦਾ ਮੈਡੀਕਲ ਹੋਇਆ, ਮੈਡੀਕਲ ਤੋਂ ਬਾਅਦ ਆ ਹੁਣ ਇਸ ਮਾਮਲੇ ਦੀ ਅਗਲੇਰੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਗਲੀ ਗੇਰੀ ਕਾਰਵਾਈ ਅੱਗੇ ਜੋ ਵਕੀਲ ਸਾਹਿਬਾਨ ਤੇ ਭਾਈ ਸੰਦੀਪ ਸਿੰਘ ਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਜਾਂ ਮੁਲਾਜ਼ਮ ਨੇ ਜੇਲ੍ਹ ਦੇ, ਜਿਨ੍ਹਾਂ ਨੇ Sandeep Singh Sunny ਤੇ ਤਸ਼ੱਦਦ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ, ਤਾਂ ਕਿਤੇ ਨਾ ਕਿਤੇ ਮਾਮਲਾ ਮਨੁੱਖੀ ਅਧਿਕਾਰਾਂ ਦਾ ਵੀ ਸਾਹਮਣੇ ਆਉਂਦਾ ਹੈ ਕਿ ਜਿਸ ਤਰ੍ਹਾਂ Sandeep Singh Sunny ਹੈ, ਉਹਨਾਂ ਨੇ ਬੇਸ਼ੱਕ ਹਮਲੇ ਹਮਲੇ ਦੌਰਾਨ ਉਹਨਾਂ ਦੇ ਉੱਤੇ ਵੀ ਜਿਹੜਾ ਹਮਲਾ ਹੋਇਆ, ਹਮਲੇ ਦੇ ਦੌਰਾਨ ਜਿਹੜੀ ਲੜਾਈ ਹੋਈ ਹੈ, ਲੜਾਈ ਤੋਂ ਬਾਅਦ ਸੂਬਾ ਸਰਹੰਦ ਦੀ ਮੌਤ ਹੋ ਜਾਂਦੀ ਹੈ ਤੇ ਉਹ ਇੱਕ ਮੌਤ ਚਲੋ ਇੱਕ ਲੜਾਈ ਦੇ ਵਿੱਚ ਹੋ ਗਈ, ਪਰ ਕਿਤੇ ਨਾ ਕਿਤੇ ਭਾਈ Sandeep Singh Sunny ਨੂੰ ਜਾਣ ਬੁੱਝ ਕੇ ਪ੍ਰਵੋਕ ਕੀਤਾ ਜਾਂਦਾ ਸੀ ਇਸ ਤਰ੍ਹਾਂ ਲੜਾਈ ਦੇ ਲਈ। ਇਸ ਤਰ੍ਹਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਬਾਅਦ 'ਚ ਭਾਈ Sandeep Singh Sunny ਦੇ ਪਰਿਵਾਰ ਨੂੰ ਮਿਲਣ ਵੀ ਨਹੀਂ ਕਾਫੀ ਟਾਈਮ ਦਿੱਤਾ ਜਾਂਦਾ, ਤਾਂ ਕਿਤੇ ਨਾ ਕਿਤੇ ਮੁੱਖ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸੋ ਅਗਲੇਰੀ ਕਾਰਵਾਈ ਦੇ ਬਾਰੇ ਆਪਾਂ ਭਾਈ ਸਾਹਿਬ ਨੇ ਸਾਨੂੰ ਦੱਸਿਆ ਹੀ ਹੈ ਕਿ ਹੁਣ ਜਿਹੜੇ ਪੁਲਿਸ ਅਧਿਕਾਰੀ ਨੇ ਜੇਲ੍ਹ ਦੇ ਵਿੱਚ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਕਿ ਕਿਉਂ ਉਹਨਾਂ ਦੋਵੇਂ ਅਲੱਗ-ਅਲੱਗ ਵਿਚਾਰਧਾਰਾ ਵਾਲੇ ਵਿਅਕਤੀਆਂ ਨੂੰ ਇਕੱਠੇ ਰੱਖਿਆ ਗਿਆ, ਕਿਉਂ ਉਹਨਾਂ ਨੂੰ ਇਕੱਠੇ ਰੱਖ ਕੇ ਇਸ ਤਰ੍ਹਾਂ ਦੀ ਘਟਨਾ ਨੂੰ ਵਾਪਰਨ ਦਿੱਤਾ ਗਿਆ। ਸੋ ਤੁਹਾਡੇ ਕੀ ਵਿਚਾਰ ਨੇ ਇਸ ਮਾਮਲੇ ਦੇ ਬਾਰੇ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।